ਆਏ ਦਿਨ ਹੀ ਪੰਜਾਬ ਦੇ ਵਿੱਚ ਫਸਲ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਤੇ ਤਾਜ਼ਾ ਮਾਮਲਾ sangrur ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਸੈਂਕੜੇ ਏਕੜ ਦੇ ਵਿੱਚ ਫੈਲੇ ਬੀੜ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਪਸ਼ੂ ਪੰਛੀ ਮੌਜੂਦ ਸਨ, ਉਸ ਦੇ ਆਲੇ ਦੁਆਲੇ ਅੱਗ ਲੱਗ ਗਈ, ਜਿਸ ਦੇ ਬਾਰੇ ਦੇ ਵਿੱਚ ਲੋਕਾਂ ਨੂੰ ਪਤਾ ਲੱਗਿਆ ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਘਟਨਾ ਵਾਲੀ ਥਾਂ ਦੇ ਉੱਪਰ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਇਆ ਗਿਆ, ਜਿਸ ਦੇ ਚੱਲਦਿਆਂ ਸੈਂਕੜੇ ਏਕੜ ਦੇ ਵਿੱਚ ਫੈਲੀ ਹੋਈ ਬੀੜ ਨੂੰ ਸੁਰੱਖਿਅਤ ਬਚਾ ਲਿਆ ਗਿਆ ਤੇ ਲੋਕਾਂ ਦੇ ਇਸ ਹਮਲੇ ਦੇ ਚੱਲਦਿਆਂ ਕਈ ਸੈਂਕੜੇ ਜੀਵ ਜੰਤੂਆਂ ਦੀ ਜਾਨ ਬਚ ਗਈ।
ਜਿਹੜੀ ਮਤਲਬ ਅੱਜ ਥੋੜ੍ਹੇ ਦਿਨ ਤੋਂ ਪਹਿਲਾਂ ਹੀ ਪਤਾ ਲੱਗਿਆ ਸੀਗਾ, ਇੱਧਰ ਪਟਿਆਲਾ ਰੋਡ ਵਾਲੀ ਸਾਈਡ ਤੋਂ, ਖੁਰਾਣੇ ਸਾਈਡ ਤੋਂ ਖੇਤਾਂ ਦੇ ਵਿੱਚ ਅੱਗ ਲੱਗੀ ਸੀ, ਜੋ ਬੜੀ ਤੇਜ਼ੀ ਦੇ ਨਾਲ ਹਵਾ ਕਰਕੇ ਵੱਧਦੀ ਆਉਂਦੀ ਸੀ, ਇੱਧਰ ਬੀੜ ਵਾਲੀ ਸਾਈਡ ਤੱਕ ਆ ਗਈ ਸੀ। ਮਤਲਬ ਆਪਾਂ ਕਾਫੀ ਵੱਡੀ ਤਾਦਾਦ ਦੇ ਵਿੱਚ ਕਹਿ ਸਕਦੇ ਹਾਂ ਕਿ ਉਹ ਕਰਚੇ ਮੱਚੇ ਸੀ। ਜੇਕਰ ਸਮੇਂ ਰਹਿੰਦਾ ਲੋਕਾਂ ਦੀ ਮੁਸਤੈਦੀ, ਸਰਕਾਰ ਦੀ, ਪੁਲਿਸ ਦੀ ਜਾਂ ਫਾਇਰ ਬ੍ਰਿਗੇਡ ਸਮੇਂ ਸਿਰ ਨਾ ਪਹੁੰਚਦੇ ਤਾਂ ਕਾਫੀ ਵੱਡਾ ਨੁਕਸਾਨ ਹੋ ਜਾਣਾ ਸੀ, ਜੋ ਕਿ ਸਾਰੇ ਲੋਕਾਂ ਨੇ ਇੱਕ ਹੰਭਲਾ ਮਾਰਿਆ। ਬੜੇ ਵੱਡੀ ਤਾਦਾਦ 'ਚ ਇੱਥੇ ਸਾਰੇ ਮਤਲਬ ਪਬਲਿਕ ਪਹੁੰਚੀ ਤਾਂ ਇੱਥੇ ਐਨ ਬੀੜ ਦੇ ਨਾਲ ਜਾ ਕੇ ਸੜਕ ਅੱਗ 'ਤੇ ਕਾਬੂ ਪਾਇਆ ਗਿਆ। ਜੇਕਰ ਮਤਲਬ ਰਹਿੰਦੇ ਸਮੇਂ ਇਹ ਨਾ ਕਿਤੇ ਉਹ ਆਉਂਦਾ ਤਾਂ ਮਤਲਬ ਬੜਾ ਵੱਡਾ ਨੁਕਸਾਨ ਹੋਣਾ ਸੀ, ਚਾਹੇ ਦਰੱਖਤਾਂ ਦਾ, ਚਾਹੇ ਇੱਥੇ ਪਸ਼ੂ ਪੰਛੀ ਜੋ ਵੀ ਰਹਿੰਦੇ ਹੈ, ਮਤਲਬ ਕਾਫੀ ਵੱਡਾ ਨੁਕਸਾਨ ਹੋਣਾ ਸੀ। ਮੈਂ ਉਸ ਵਾਹਿਗੁਰੂ ਦਾ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਬੜੇ ਟਾਈਮ 'ਤੇ ਇੱਕ ਟਾਈਮ ਸੰਭਲ ਗਿਆ।
ਦੇਖੋ, ਬਹੁਤ ਸਾਰੀ ਜਗ੍ਹਾ ਜਿਹੜੀ ਫਸਲ ਸੀਗੀ ਉਹ ਵੀ ਮੱਚੀ ਹੈ, ਨਾੜ ਵੀ ਮੱਚਿਆ। ਬਹੁਤ ਦੂਰੋਂ, ਜਿੰਨੀ ਦੂਰ ਆਪਾਂ ਨਿਗਾਹ ਮਾਰਦੇ ਹਾਂ, ਉੱਥੋਂ ਅੱਗ ਲੱਗੀ ਹੋਈ ਹੈ। ਤੇ ਮਾਲਕ ਦਾ ਬਹੁਤ ਵੱਡਾ ਸ਼ੁਕਰਾਨਾ ਕਰਦੇ ਹਾਂ, ਵਾਹਿਗੁਰੂ ਦਾ ਸ਼ੁਕਰ ਹੈ ਕਿ ਜਿਹੜੀ ਬੀੜ ਆ ਪਿੱਛੇ ਸੈਂਕੜੇ ਏਕੜ ਦੇ ਵਿੱਚ, ਜਿਹਦੇ ਵਿੱਚ ਜਾਨਵਰ ਵੀ ਨੇ, ਪਸ਼ੂ ਨੇ, ਉਹਨਾਂ ਦਾ ਬਚਾਅ ਰਹਿ ਗਿਆ। ਦੇਖੋ, ਬਿਲਕੁਲ ਨਾਲ ਬੀੜ ਦੇ ਨਾਲ ਨਾਲ ਦੀ ਅੱਗ ਗਈ, ਅੰਦਰ ਵੀ ਚਲੀ ਗਈ ਸੀਗੀ, ਜਿਹਦੇ ਤੇ ਬਹੁਤ ਵੱਡਾ ਸਹਿਯੋਗ ਜਿਹੜੇ ਡੇਰਾ ਸੱਚਾ ਸੌਦਾ ਦੇ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਲੋਕ ਨੇ, ਉਹਨਾਂ ਦਾ ਵੱਡਾ ਸਹਿਯੋਗ ਰਿਹਾ, ਪ੍ਰਸ਼ਾਸਨ ਦਾ ਵੱਡਾ ਸਹਿਯੋਗ, ਅਸੀਂ ਵੀ ਜਿੰਨਾ ਕੁ ਸਹਿਯੋਗ ਦੇ ਸਕਦੇ ਸਹਿਯੋਗ ਦਿੱਤਾ ਤੇ ਅੱਗ ਦੇ ਉੱਤੇ ਕਾਬੂ ਪਾ ਲਿਆ। ਆਮ ਲੋਕ ਜਿਹੜੀ ਪਬਲਿਕ ਆ, ਜਦੋਂ ਵੀ ਪਬਲਿਕ ਨੂੰ ਪਤਾ ਲੱਗਿਆ, sangrur ਵਾਸੀ ਇਕੱਠੇ ਹੋਏ ਆ ਤੇ ਅੱਗ ਨੂੰ ਬੁਝਾ ਲਿਆ। ਜੇ ਕਿਤੇ ਇਹ ਅੱਗ ਅੰਦਰ ਚਲੀ ਜਾਂਦੀ ਤਾਂ ਮੈਨੂੰ ਨਹੀਂ ਲੱਗਦਾ ਸੀ ਵੀ ਇਹ ਪ੍ਰਸ਼ਾਸਨ ਕੋਲ ਇੰਨੇ ਕੁ ਸਾਧਨ ਹੈਗੇ ਆ ਕਿ ਜਿਹੜੀ ਅੱਗ ਅੰਦਰ ਬੁਝਾਈ ਜਾ ਸਕੇ। ਵੱਡੇ ਵੱਡੇ ਕੰਟਰੀਆਂ ਦੇ ਵਿੱਚ ਜਦੋਂ ਜੰਗਲਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਬੜੀ ਦਿੱਕਤ ਹੋ ਜਾਂਦੀ ਹੈ। ਬਹੁਤ ਸਾਰੇ ਪਸ਼ੂਆਂ ਦੀ ਅੱਜ ਜਾਨ ਬਚੀ ਹੈ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਆ। ਸਾਰੇ ਜਿਹੜੇ ਇੱਥੇ ਅੱਗ ਬੁਝਾਉਣ ਵਾਸਤੇ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਆ ਇਸ ਗੱਲ ਕਰਕੇ। ਤੇ ਮੈਂ ਸਰਕਾਰ ਨੂੰ ਇਸ ਗੱਲ ਦੀ ਜ਼ਰੂਰ ਅਪੀਲ ਕਰਦਾ, ਬਹੁਤ ਜਗ੍ਹਾ ਤੇ ਅੱਗਾਂ ਲੱਗ ਗਈਆਂ ਨੇ, ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਕਿਸਾਨ ਵੀਰਾਂ ਦਾ, ਗਰੀਬਾਂ ਦਾ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮੁੱਖ ਮੰਤਰੀ ਸਾਹਿਬ ਦਾ ਖੁਦ ਦਾ ਇਲਾਕਾ ਇਹ, ਤੇ ਜਲਦੀ ਤੋਂ ਜਲਦੀ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ।
ਉਰੇ ਕਾਫੀ ਅੱਗ ਸੀ ਜੀ ਅਤੇ ਆਪਣੀ ਸਾਰੀ ਐਨੀਮਲ ਵੈਲਫੇਅਰ ਦੀ ਟੀਮ ਪਹੁੰਚੀ, ਆਪਣੀ ਐਂਬੂਲੈਂਸ ਵੀ ਖੜ੍ਹੀ ਹੈ ਅਤੇ ਆਪਣੀ ਬੀੜ 'ਚ ਦੇਖਿਆ ਪਹਿਲਾਂ ਕੋਈ ਜਾਨਵਰ ਤਾਂ ਨਹੀਂ ਗਿਆ, ਬਟ ਬੀੜ ਦਾ ਬਚਾਅ ਰਹਿ ਗਿਆ, ਅੰਦਰ ਬੀੜ 'ਚ ਅੱਗ ਨਹੀਂ ਲੱਗੀ, ਸਾਰੇ ਉਰੇ ਖੇਤਾਂ ਤੱਕ ਹੀ ਅੱਗ ਸੀਗੀ ਜੀ, ਤਾਂ ਆਪਣਾ ਬਚਾਅ ਰਹਿ ਗਿਆ। ਸਾਰੀ ਫਾਇਰ ਬ੍ਰਿਗੇਡਾਂ ਵਗੈਰਾ ਟਾਈਮ 'ਤੇ ਪਹੁੰਚ ਗਈਆਂ ਸੀਗੀਆਂ, ਤਾਂ ਉਹਨਾਂ ਨੇ ਆਪਣਾ ਆ ਕੇ ਮੌਕੇ 'ਤੇ ਆਪਣਾ ਕਾਬੂ ਕਰ ਲਿਆ ਆ ਕੇ ਅੱਗ ਨੂੰ।
ਜੇਕਰ ਅੱਗ ਨਾ ਬੁਝਦੀ, ਮੈਨੂੰ ਲੱਗਦਾ ਵੱਡਾ ਨੁਕਸਾਨ ਹੋਣਾ।
ਬਹੁਤ ਵੱਡਾ ਨੁਕਸਾਨ ਹੁੰਦਾ ਜੀ, ਅੰਦਰ ਬੀੜ 'ਚ ਸਾਰੀ ਅੱਗ ਲੱਗ ਜਾਂਦੀ, ਅੰਦਰ ਸਾਰੇ ਜਾਨਵਰ ਸੀਗੇ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਸੀਗੀ, ਅੰਦਰ ਸਾਰੇ ਜਾਨਵਰ ਮੱਚ ਸਕਦੇ ਸੀਗੇ ਜੀ।
ਦੱਸਦੀ ਕਿ ਇਹ ਅੱਗ ਪਿੰਡ ਖੁਰਾਣਾ ਤੋਂ ਲੱਗੀ ਸੀ, ਜੋ ਕਿ ਦੇਖਦੇ ਹੀ ਦੇਖਦੇ ਸੈਂਕੜੇ ਏਕੜ ਦੇ ਵਿੱਚ ਫੈਲ ਗਈ ਸੀ। Jagbani ਟੀਵੀ ਦੇ ਲਈ sangrur ਤੋਂ ਅਨਿਲ ਜੈਨ ਦੀ ਰਿਪੋਰਟ।